ਮੀਟਿੰਗ ਅੱਜ ਇੱਥੇ ਜਲੰਧਰ ਦੇ ਵਿੱਚ ਬੁਲਾਈ ਹੈ, ਜਿਸ ਦੇ ਵਿੱਚ ਸੈਂਟਰਲ ਪੈਰਾਮਿਲਟਰੀ ਫੋਰਸਸ ਦੇ ਸਾਰੇ ਅਫਸਰ, ਆਈਜੀ ਪੰਜਾਬ ਫਰੰਟੀਅਰ BSF, CRPF ਦੇ ਸੀਨੀਅਰ ਅਫਸਰਸ, ITBP ਦੇ ਸੀਨੀਅਰ ਅਫਸਰਸ, ਸਾਡੇ ਬਾਰਡਰ ਰੇਂਜ ਦੇ ਔਰ ਫਿਰੋਜ਼ਪੁਰ ਰੇਂਜ ਦੇ DIG ਸਾਹਿਬਾਨ ਔਰ ਜਿਹੜੇ ਸਾਡੇ ਸਟੇਟ ਪੁਲਿਸ ਨੋਡਲ ਅਫਸਰ ਨੇ ਫਾਰੂਕੀ ਸਾਹਿਬ, ਉਹ ਅਸੀਂ ਸਾਰਿਆਂ ਨੇ ਇੱਥੇ ਆਉਣ ਵਾਲੀ ਚੋਣਾਂ ਦੇ ਮੱਦੇਨਜ਼ਰ ਵਿਚਾਰ ਵਟਾਂਦਰਾ ਕੀਤਾ। ਇਸ ਮੀਟਿੰਗ ਦਾ ਮੁੱਖ ਉਦੇਸ਼ ਸੀਗਾ ਕਿ ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਇਨਸਟਰਕਸ਼ਨਸ ਜਾਰੀ ਕੀਤੇ ਆ ਮਾਡਲ ਕੋਡ ਆਫ ਕੰਡਕਟ ਦੇ ਨੂੰ ਇੰਪਲੀਮੈਂਟ ਕਰਨ ਲਈ, ਉਸ ਦੀ ਇਨ ਪਿਨ ਪਾਲਣਾ ਕੀਤੀ ਜਾਵੇ। ਪੰਜਾਬ ਦੇ ਵਿੱਚ ਜਿਹੜੀ ਲਿਕਰ ਹੈ, ਉਸ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਵੇ, ਡਰੱਗਸ ਦੇ ਉੱਤੇ ਕਿਸ ਤਰ੍ਹਾਂ ਦੇ ਪ੍ਰਭਾਵੀ ਕਦਮ ਉਠਾਏ ਜਾਣ, ਜਿਹੜੀ ਸਾਡੀ ਬਾਰਡਰ ਦੇ ਉੱਤੇ ਡਿਪਲੋਇਮੈਂਟ ਹੈ, ਉਸ ਨੂੰ ਕਿਸ ਤਰ੍ਹਾਂ ਸਟਰੋਂਗ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਜਿਹੜੇ ਸਾਡੇ ਇਲੈਕਸ਼ਨਸ ਹੈ, ਉਹ ਪੀਸਫੁਲੀ ਕੰਡਕਟ ਕਰਾਏ ਜਾ ਸਕਣ। ਸੋ ਇਹ inter departmental coordination meeting ਸੀ, ਜਿਹਦੇ ਵਿੱਚ ਸੈਂਟਰਲ ਏਜੰਸੀਜ਼ ਨੇ ਵੀ ਭਾਗ ਲਿਆ ਔਰ ਜਿਹੜੇ ਇਨਪੁਟ ਸੀਗੇ, ਅਸੀਂ ਇੱਕ ਦੂਜੇ ਨਾਲ ਸਾਂਝੇ ਕੀਤੇ। ਸੋ ਇੱਕ ਬੜਾ ਵੱਡੀ ਪਹਿਲ ਹੈ, ਜਿਸ ਦੇ ਨਾਲ ਮੈਂ ਸਮਝਦਾ ਕਿ ਅਸੀਂ ਇਕੱਠੇ ਮਿਲ ਕੇ ਐਜ਼ ਅ ਟੀਮ ਕੰਮ ਕਰਾਂਗੇ ਔਰ ਆਉਣ ਵਾਲੇ ਜਿਹੜੇ ਪਾਰਲੀਮੈਂਟਰੀ ਚੋਣਾਂ ਨੇ, ਉਹਨਾਂ ਨੂੰ ਬਿਲਕੁਲ ਪੀਸਫੁਲੀ, ਫੇਅਰ ਤਰੀਕੇ ਨਾਲ ਉਸ ਨੂੰ ਅਸੀਂ ਸੰਪੰਨ ਕਰਾਂਗੇ।
ਸਰ, ਹੁਣ ਤੱਕ ਪੰਜਾਬ 'ਚ ਕਿੰਨੀਆਂ ਪੈਰਾਮਿਲਟਰੀ ਫੋਰਸ ਦੀ ਡਿਮਾਂਡ ਕੀਤੀ ਗਈ ਹੈ ਤੁਹਾਡੇ ਕੋਲ, ਕਿੰਨੀ ਆ ਚੁੱਕੀ ਹੈ?
ਅਸੀਂ ਟੋਟਲ 564 ਕੰਪਨੀਆਂ ਦੀ ਡਿਮਾਂਡ ਕੀਤੀ ਹੈ ਔਰ ਕਿਉਂਕਿ ਚੋਣ ਸਾਡੇ ਬਿਲਕੁਲ ਆਖਰੀ ਪੜਾਅ ਦੇ ਵਿੱਚ ਹੈਗੇ ਆ, ਹੁਣ ਤੱਕ ਸਾਨੂੰ ਕੌਨਫੀਡੈਂਸ ਮੈਜ਼ਰ ਲੈਣ ਲਈ ਔਰ ਪੰਜਾਬ ਦੀ ਸਟੇਟ ਦੇ ਵਿੱਚ ਸੁਰੱਖਿਆ ਵਧਾਉਣ ਲਈ 25 ਕੰਪਨੀਆਂ ਸਾਡੇ ਕੋਲ ਪੈਰਾਮਿਲਟਰੀ ਫੋਰਸਸ ਦੀ ਆਲਰੇਡੀ ਆ ਚੁੱਕੀਆਂ।
ਸਰ, ਤੇ ਸੈਂਸਿਟਿਵ ਤੇ ਔਰ ਜਿਹੜੇ ਸੈਂਸਿਟਿਵ ਬੂਥ ਹੈਗੇ ਆ, ਉਹਨਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਜਾ?
ਅਸੀਂ ਜਿੰਨੀ ਵੀ ਸਾਡੀ ਸੈਂਸਿਟੀਵਿਟੀ ਹੈ, ਉਸ ਨੂੰ ਅਸੀਂ ਐਸੈਸ ਕਰ ਲਿਆ ਹੈ। ਜਿਹੜੇ ਵਲਨਰੇਬਲ ਪੋਲਿੰਗ ਸਟੇਸ਼ਨਸ ਹੈ, ਬੂਥਸ ਹੈ, ਉਹਨਾਂ ਦੀ ਲਿਸਟਾਂ ਬਣਾਈਆਂ ਜਾ ਚੁੱਕੀਆਂ ਨੇ। ਜਿਹੜੇ ਸਾਡੇ ਸੈਂਸਿਟਿਵ ਹੌਟ ਸਪੌਟਸ ਨੇ, ਜਿੱਥੇ ਵਲਨਰੇਬਲ ਜਿਹਨੂੰ ਕਹਿੰਦੇ ਆ, ਉਹਨਾਂ ਦੀ ਲਿਸਟਾਂ ਬਣਾਈਆਂ ਜਾ ਚੁੱਕੀਆਂ, ਉਹਨਾਂ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਹੈ ਔਰ ਇਲੈਕਸ਼ਨ ਨੇੜੇ ਆਉਣ ਤੇ ਉੱਥੇ ਵਿਸ਼ੇਸ਼ ਪ੍ਰਬੰਧ ਕੀਤੇ ਜਾਣਗੇ।
ਸਰ, ਕਲੀਅਰ ਕੀਤਾ ਜਾ ਸਕਦਾ ਜੀ ਕਿਹੜੇ ਸੈਂਸਿਟਿਵ ਏਰੀਆ 'ਚ ਜ਼ਿਆਦਾ ਜਿਹੜੇ ਲੱਗਦੇ ਨੇ ਤੁਹਾਨੂੰ?
ਨਹੀਂ, ਉਹ ਸਾਡੇ ਤਰ੍ਹਾਂ ਤਰ੍ਹਾਂ ਦੇ ਹੈ। ਜਿਹੜੇ ਪਿਛਲੇ ਸੈਂਸਿਟੀਵਿਟੀ ਦਾ ਦੋ ਮੁੱਦੇ ਹੁੰਦੇ ਆ। ਇੱਕ ਤਾਂ ਜਿਹੜੇ ਪਿਛਲੇ ਇਲੈਕਸ਼ਨਸ ਦੇ ਵਿੱਚ ਜਿੱਥੇ ਕਿਤੇ ਕੋਈ ਪੋਲ ਵਾਇਲੈਂਸ ਹੋਈ ਹੋਵੇ, ਜਿੱਥੇ ਕੋਈ ਮਾਡਲ ਕੋਡ ਆਫ ਕੰਡਕਟ the breach ਹੋਇਆ ਹੋਵੇ, ਉਸ ਨੂੰ ਸੈਂਸਿਟਿਵ ਮੰਨਦੇ ਆ। ਔਰ ਦੂਸਰੀ ਸੈਂਸਿਟੀਵਿਟੀ ਸਾਡੀ ਹੁੰਦੀ ਹੈ ਆਪਣੀ law and order intelligence based ਜਿਹੜੀ ਸਾਡਾ ਅਸੈਸਮੈਂਟ ਹੈ। ਸੋ ਉਹ ਪੂਰਾ ਕੀਤਾ ਹੋਈ ਹੈ ਐਕਸਰਸਾਈਜ਼ ਔਰ ਉੱਥੇ ਅਸੀਂ ਖਾਸ ਨਿਗਾਹ ਰੱਖਦੇ ਹਾਂ।
ਥੋੜੇ ਦਿਨ ਪਹਿਲਾਂ ਇਲੈਕਸ਼ਨ ਕਮਿਸ਼ਨ ਬਿਹਾਰ ਗਵਰਨਮੈਂਟ ਨੇ ਲਿਖ ਕੇ ਦਿੱਤਾ ਸੀ ਕਿ ਪੰਜਾਬ ਤੋਂ ਇਲੀਗਲ ਲਿਕਰ ਜਿਹੜੀ ਹੈ ਕਿ ਬਹੁਤ ਹੈ। ਉਸ ਚੀਜ਼ ਨੂੰ ਰੋਕਣ ਵਾਸਤੇ, ਕਿਉਂਕਿ ਉਹਨਾਂ ਦੀ ਜਿਹੜੀ ਇੱਕ ਹਿਊਜ ਕੁਆਂਟੀਟੀ 10 ਲੱਖ ਲੀਟਰ ਹੈ, ਉਹਨੂੰ ਲੈ ਕੇ ਕਿਸ ਤਰੀਕੇ ਨਾਲ ਇਸ ਵਾਰ ਜਿਹੜੀਆਂ ਤਿਆਰੀਆਂ ਤਾਂ ਕਿ ਕਿਸੇ ਵੀ ਤਰੀਕੇ ਨਾਲ ਇਲੀਗਲ ਲਿਕਰ ਵੀ ਹੋਵੇ ਜਾਂ ਫਿਰ ਡਰੱਗਸ ਹੋਵੇ, ਇਹ ਜਿਹੜਾ ਕਿ
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਬਹੁਤ ਸਾਰੇ ਉਪਰਾਲੇ ਕੀਤੇ ਆ ਤਾਂ ਕਿ ਜਿਹੜਾ ਇਸ ਤਰ੍ਹਾਂ ਦੀ ਕੋਈ ਖਬਰ ਆਂਦੀ ਹੈ ਕਿ ਪੰਜਾਬ ਤੋਂ ਲਿਕਰ ਬਾਹਰ ਜਾ ਰਹੀ ਹੈ, ਉਸ ਨੂੰ ਰੋਕਿਆ ਜਾ ਸਕੇ। ਸੈਂਟਰਲ ਲੈਵਲ ਤੇ ਅਸੀਂ ਇੱਕ ਆਈਪੀਐਸ ਅਫਸਰ ਨੂੰ ਇੱਕ ਨੋਡਲ ਅਫਸਰ ਨਿਯੁਕਤ ਕੀਤਾ ਹੈ ਔਰ ਸਾਰੀ ਸਟੇਟਸ ਨੂੰ ਅਸੀਂ ਉਸ ਦੀ ਇਨਫੋਰਮੇਸ਼ਨ ਦਿੱਤੀ ਹੈ ਕਿ ਜੇ ਕਿਤੇ ਕੋਈ ਸੀਜ਼ਰ ਹੁੰਦਾ ਹੈ ਤੇ ਇਮੀਡੀਏਟਲੀ ਉਸ ਸੀਜ਼ਰ ਦੇ ਬਾਰੇ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਪ੍ਰੋਐਕਟਿਵ ਹੋ ਕੇ ਕੁਝ ਕਦਮ ਚੁੱਕੇ ਗਏ ਹਨ। ਨਾ ਸਿਰਫ ਬਿਹਾਰ, ਬਿਹਾਰ ਤੋਂ ਜਦੋਂ ਸਾਨੂੰ ਇਨਫੋਰਮੇਸ਼ਨ ਆਈ, ਅਗਲੇ ਦਿਨ ਹੀ ਸਾਡੀ ਪੁਲਿਸ ਦੀ ਟੀਮ ਔਰ ਐਕਸਾਈਜ਼ ਦੀ ਟੀਮ ਫਲਾਈ ਕਰਕੇ ਪਟਨਾ ਗਈ। ਪਟਨਾ ਤੋਂ ਜਾ ਕੇ ਅਸੀਂ ਪ੍ਰੋਐਕਟਿਵ ਹੋ ਕੇ ਉਹਨਾਂ ਦੀ ਇਨਫੋਰਮੇਸ਼ਨ ਲੈ ਕੇ ਆਏ ਔਰ ਉਹ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ।
ਫੈਕਟਸ ਕੀ ਨਿਕਲੇ ਨੇ ਸਰ ਉਹਨਾਂ ਦੀ ਰਿਪੋਰਟ ਦੇ ਖਿਲਾਫ? ਬਹੁਤ ਵੱਡਾ ਇੱਕ ਧੱਬਾ ਹੈ ਪੰਜਾਬ ਦੇ ਉੱਤੇ ਫਿਰ।
ਇਹ ਅਜੇ ਪਰਸੋਂ ਪਰਸੋਂ ਦੀ ਗੱਲ ਹੈ, the report is being prepared.
ਹਾਂਜੀ।
ਸਾਥ ਹੀ ਮੈਂ ਇਹ ਦੱਸਣਾ ਚਾਹਾਂਗਾ, ਸਾਨੂੰ ਇਤਲਾਹ ਆਈ ਸੀਗੀ ਹਰਿਆਣੇ ਤੋਂ ਨੂੰਹ ਦੇ ਵਿੱਚ ਸ਼ਰਾਬ ਫੜੀ ਗਈ ਹੈ। ਅਸੀਂ ਨੂੰਹ ਦੇ ਵਿੱਚ ਵੀ ਟੀਮ ਭੇਜ ਕੇ ਉੱਥੋਂ ਵੀ ਇਨਫੋਰਮੇਸ਼ਨ ਲਿੱਤੀ ਔਰ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸਖਤ ਕਾਰਵਾਈ ਕੀਤੀ ਹੈ ਉਹਨਾਂ ਵੈਂਡਰਸ ਦੇ ਖਿਲਾਫ ਜਿੱਥੋਂ ਇਹ ਸ਼ਰਾਬ ਓਰੀਜਨੇਟ ਹੋਈ ਸੀ। ਇਸੇ ਤਰ੍ਹਾਂ ਅਸੀਂ ਇੱਕ ਟੀਮ ਰਾਜਸਥਾਨ ਭੇਜ ਚੁੱਕੇ ਹਾਂ, ਉੱਥੋਂ ਵੀ ਅਸੀਂ ਤੱਥ ਕਰ ਰਹੇ ਹਾਂ। ਔਰ ਸਾਡੇ ਜਿਹੜੇ ਆ ਅਸੀਂ 217 ਨਾਕੇ ਆਈਡੈਂਟੀਫਾਈ ਕੀਤੇ ਆ ਜਿਹੜੇ ਐਂਟਰੀ ਐਗਜ਼ਿਟ ਰੂਟਸ ਹੈਗੇ ਆ ਪੰਜਾਬ ਦੇ, ਉਹਨਾਂ ਨੂੰ ਵੀ ਸਟਰੈਂਥਨ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜੀ ਵੀ ਲਿਕਰ ਹੈ ਉਹ ਬਾਹਰ ਨਾ ਜਾ ਸਕੇ। ਇਸੇ ਤਰ੍ਹਾਂ ਅਸੀਂ ਹੋਰ ਵੀ ਕਈ ਉਪਰਾਲੇ ਲੈ ਰਹੇ ਹਾਂ ਤਾਂ ਕਿ ਇਹ ਇਨਸ਼ੋਰ ਕਰੀਏ ਕਿ ਸਾਡੀ ਜਿਹੜੀ ਡਿਸਟਿਲਰੀਜ਼ ਹੈ, ਜਿਹੜੀ ਬਰੂਵਰੀਜ਼ ਹੈ, ਜਿਹੜੇ ਬੋਟਲਿੰਗ ਪਲਾਂਟਸ ਹੈ, ਉੱਥੋਂ ਕੋਈ ਪਿਲਫਰੇਜ ਨਾ ਹੋਵੇ। ਹਾਂਜੀ।
ਤੇ ਪ੍ਰਸ਼ਾਸਨ ਵੱਲੋਂ ਇੰਸਟਰਕਸ਼ਨ ਜਾਰੀਆਂ ਕੀਤੀਆਂ ਗਈਆਂ ਵੀ ਜਿਹੜੇ ਅਸਲਾ ਲਾਇਸੈਂਸ ਜਿਹੜੇ ਤੁਹਾਡੇ ਨੇ, ਉਹਨਾਂ ਨੂੰ ਕਿਹਾ ਵੀ ਆਪਣੇ ਲਾਇਸੈਂਸ ਜਮ੍ਹਾਂ ਕਰੋ।
ਹੋਰ ਜਾਣਨਾ ਚਾਹਾਂਗੇ ਸਰ।
ਕੀ ਆਲਮੋਸਟ ਹੋ ਗਏ ਜਾਂ ਕੁਛ ਹੈਗਾ?
ਹੁਣ ਤੱਕ ਲਗਭਗ ਸਾਡੇ 4 ਲੱਖ ਤੋਂ ਉੱਤੇ ਅਸਲਾ ਲਾਇਸੈਂਸ ਹੈਗੇ ਆ।
ਜਲੰਧਰ ਦੇ ਵਿੱਚ?
ਹਾਂਜੀ।
ਜਲੰਧਰ ਦੇ?
ਨਹੀਂ, ਪੂਰੇ ਪੰਜਾਬ ਦੀ ਗੱਲ ਕਰ ਰਹੇ।
ਪੂਰੇ ਪੰਜਾਬ। ਓਕੇ, ਰਾਈਟ।
4 ਲੱਖ ਤੋਂ ਵੱਧ ਸਾਡੇ ਅਸਲਾ ਲਾਇਸੈਂਸ ਹੈ ਔਰ ਲਗਭਗ ਸਾਡੇ 50% ਅਸਲੇ ਹੁਣ ਤੱਕ ਜਮ੍ਹਾਂ ਹੋ ਚੁੱਕੇ ਆ ਔਰ ਇਹ ਇੱਕ ਸਲੋ ਪ੍ਰੋਸੈਸ ਹੈ। ਕਮੇਟੀ ਵੀ ਹਰ ਜ਼ਿਲ੍ਹੇ 'ਚ ਬਣੀ ਹੈ ਜਿਹੜਾ ਇਸ ਨੂੰ ਮੋਨੀਟਰ ਕਰ ਰਹੀ ਹੈ।
ਸਰ, ਇੱਕ ਲਾਸਟ ਸਵਾਲ ਹੈ ਕਿ ਪੰਜਾਬ ਪੁਲਿਸ ਵੱਲੋਂ ਕੋਈ ਕੰਟਰੋਲ ਰੂਮ ਐਸ ਇਲੈਕਸ਼ਨ ਨੂੰ ਲੈ ਕੇ ਕਿ ਜਿਹੜਾ ਰਿਸਪੌਂਸ ਇਮੀਡੀਏਟ ਹੋਵੇ, ਜਾਂ ਕਿਸੇ ਤਰੀਕੇ ਨਾਲ ਅਗਰ ਕੋਈ ਪਬਲਿਕ ਨੇ ਵੀ ਕੋਈ ਕੰਪਲੇਂਟ ਹੋਵੇ ਜਾਂ ਕਿਸੇ ਤਰੀਕੇ ਦੀ ਕੋਈ ਇਸ ਤਰੀਕੇ ਦਾ ਕੰਟਰੋਲ ਸੈਟਅਪ ਹੋ ਰਿਹਾ?
ਇਹਦੇ ਦੋ ਕੰਟਰੋਲ ਰੂਮਸ ਹੈਗੇ ਆ। ਇੱਕ ਤਾਂ ਪੰਜਾਬ ਪੁਲਿਸ ਵੱਲੋਂ ਕੰਟਰੋਲ ਰੂਮ ਅਸੀਂ ਸਥਾਪਿਤ ਕਰਾਂਗੇ ਔਰ ਇਲੈਕਸ਼ਨ ਜਿਹੜਾ ਸਾਡਾ ਸੀਈਓ ਆਫਿਸ ਹੈ, ਉੱਥੇ 24x7 ਇੱਕ ਕੰਟਰੋਲ ਰੂਮ ਸਾਡਾ ਸਥਾਪਿਤ ਕੀਤਾ ਹੋਇਆ ਹੈ। ਜੇ ਕਿਸੇ ਨੂੰ ਇਲੈਕਸ਼ਨ ਦੇ ਬਾਰੇ, ਮਾਡਲ ਕੋਡ ਆਫ ਕੰਡਕਟ ਬਾਰੇ, ਕੋਈ ਮੈਲ ਪ੍ਰੈਕਟਿਸ ਬਾਰੇ ਜਾਂ ਹੋਰ ਕਿਸੇ ਕਿਸਮ ਦੀ ਇਨਫੋਰਮੇਸ਼ਨ ਸਾਂਝੀ ਕਰਨੀ ਹੋਵੇ ਤੇ ਉਹ ਸਾਂਝੀ ਕੀਤੀ ਜਾ ਸਕਦੀ ਹੈ।
ਨੰਬਰ ਸ਼ੇਅਰ ਕਰਾ ਦੇਣਾ ਜਿਹੜੇ।
ਉਹ ਨੰਬਰ ਅਸੀਂ ਸ਼ੇਅਰ ਕਰਾ ਦਿੰਦੇ।